ਮੇਰੇ 10 ਕਿੱਲੇ ਖੇਤ ਦਾ ਮੈਂ ਖੇਤੀ ਕਰ ਰਿਹਾ ਜਿਹਦੇ ਵਿੱਚੋਂ ਮੇਰੇ ਕੋਲ 5 ਕਿੱਲੇ ਠੇਕੇ ਤੇ ਸਾਨੂੰ ਤੇ 5 ਮੇਰੀ ਆਪਣੀ ਸੀ ਦਸੇ ਦੀ ਦਸੇ ਮੈਂ ਦਵਾਰੇ ਤਿੰਨ ਵਾਰੀ ਜੀਰੀ ਉੱਥੇ ਲਗਾ ਬੈਠਾ ਸੀ ਇੰਨਾ ਦਿਨਾਂ ਦੇ ਵਿੱਚ ਤੇ ਸਾਨੂੰ ਕੋਈ ਇਹਦਾ ਜਿਵੇਂ ਕਹਿੰਦੇ ਸੀ ਵੀ ਅਸੀਂ ਮਰੀ ਦਾ ਤੁਹਾਨੂੰ ਦੇਵਾਂਗੇ ਮੈਨੂੰ 10 ਕਿੱਲਾਂ ਦੇ ਵਿੱਚੋਂ 10 ਰੁਪਏ ਨਹੀਂ ਦਿੱਤੇ ਗਏ ਤੇ ਪ੍ਰਸ਼ਾਸਨ ਨੂੰ ਅਸੀਂ ਹਰ ਵਾਰੀ ਇੱਥੇ ਆਉਂਦੇ ਆ ਜਦੋਂ ਆਉਂ ਆ ਪਾਣੀ ਚੜ ਜਾਣਾ ਇਹਨਾਂ ਨੇ ਆ ਜਾਣਾ ਹੁਣ ਅਸੀਂ ਜ਼ੋਰ ਲਾ ਲਿਆ ਐਪਲੀਕੇਸ਼ਨਾਂ ਵੀ ਦਿੱਤੀਆਂ ਮਤੇ ਵੀ ਪਾਪਾ ਕੇ ਅਸੀਂ ਦਿੱਤੇ ਨੇ ਇਹਦੀ ਪਟਾਈ ਦਾ ਸਰ ਕੋਈ ਸਾਧਨ ਨਹੀਂ ਹੋ ਰਿਹਾ 93 ਤੋਂ ਬਾਅਦ ਇੱਥੇ ਕੋ ਆ ਕੇ ਮਸ਼ੀਨ ਖੜੀ ਹੋਈ ਨਹੀਂ ਸਾਡੇ ਏਰੀਆ 'ਚ ਤੇ ਅਸੀਂ ਹਰ ਵਾਰੀ ਚਲੋ ਭੁਗਤਦੇ ਆ ਕਰੀਏ ਕੀ ਸਾਡਾ ਜ਼ੋਰ ਹੀ ਹੈ ਨਹੀਂ ਉਹਨੂੰ ਅੱਗੇ ਕਸੂਰ ਕੀ ਕਿਹਦਾ ਮੰਦੇ ਹੋ ਖਤਰਾ ਤਾਂ ਹੁਣ ਫੇਰ ਮੜ ਰਾ ਰਿਹਾ ਮੈਂ ਸਰ ਮੈਂ ਚਲੋ ਤੁਹਾਨੂੰ ਦਿਖਾ ਕੇ ਲਿਆਉਣਾ ਮੈਂ ਕਿਲਾ ਦਵਾਰੇ ਲਾ ਵੀ ਬੈਠਾ ਵਾਂ ਪਿਛਲੇ ਮੀਂਹ ਦੇ ਵਿੱਚ ਇਹਦੇ ਪਾਣੀ ਦੇ ਮਾਰਨ ਕਰਕੇ ਅੱਜ ਵੀ ਮਜ਼ੂਰ ਆ ਉੱਥੇ ਭਈਏ ਵੀ ਦੱਸ ਸਕਦੇ ਆ ਵੀ ਆ ਖਤਾ ਅਸੀਂ ਦਵਾਰੇ ਲਾਇਆ ਫਿਰ ਕਾਫੀ ਨੁਕਸਾਨ ਹੁੰਦਾ ਕਿਉਂ ਦਵਾਰੇ ਲੇਬਰ ਦਾ ਮੈਂ ਕਹਿੰਦਾ ਜੀ ਹੁਣ ਪਹਿਲਾਂ ਮੈਂ 5500 ਦਿੱਤਾ ਉਹਨਾਂ ਨੂੰ 4500 4500 ਉਹਨੂੰ ਦਵਾਰੇ ਦਿੱਤਾ 9000 ਚ ਮੈਨੂੰ ਕਿਲਾ ਪੈ ਗਿਆ ਤੇ ਜਿੱਦਣ ਸਾਰੀ ਮਰ ਜਾਏਗੀ ਤੇ ਦੇਖ ਲਓ ਕੀ ਕੋਈ ਦਵਾਰੇ ਲੇਬਰ ਦੇ ਲੂਗਾ ਇਹ ਤੁਸੀਂ ਕੱਲੇ ਹੋ ਹੋਰਾਂ ਦਾ ਵੀ ਬਹੁਤ ਹਜੇ ਤਾਂ ਮੇਰਾ ਇਨਾ ਕੱਲੇ ਦਾ ਨੁਕਸਾਨ ਹੋਇਆ ਤੇ ਜਿਹੜੇ ਮੇਰੇ ਵੀਰ ਪਾਈ ਐ ਇਧਰ 10 10 ਫੁੱਟ ਪਾਣੀ ਚੜ ਜਾਂਦਾ ਤੁੰਗਾਂ ਵਾਲੀ ਸਾਈਡ ਤੇ ਪ੍ਰਸ਼ਾਸਨ ਨੂੰ ਕੋਈ ਪ੍ਰਵਾਹ ਹੀ ਨਹੀਂ ਸਾਡੀ ਅਸੀਂ ਇਕੱਠੇ ਹੋ ਕੇ ਰੌਲਾ ਪਾ ਕੇ ਘਰਾਂ ਨੂੰ ਚਲੇ ਜਾਂਦੇ ਆ ਕੋਈ ਸੁਣਦਾ ਹੀ ਨਹੀਂ ਹੈਗਾ ਹੁਣ ਕੀ ਮੰਗ ਕਰਦੇ ਹੋ ਹੁਣ ਅਸੀਂ ਇਹੀ ਮੰਗ ਕਰਦੇ ਆ ਵੀ ਇਹਦੇ ਵਿੱਚੋਂ ਇੱਕ ਪਹਿਲੇ ਨੰਬਰ ਤੇ ਤਾਂ ਦਰਖਤ ਚਕਾਏ ਜਾਣ ਉਹ ਚਕਾ ਕੇ ਜਿਹੜੇ ਇਹਦੇ ਮਿੱਟੀ ਦੇ ਡੜੇ ਬਣੇ ਨੇ ਉਹਨਾਂ ਨੂੰ ਸਾਫ਼ ਕੀਤਾ ਜਾਵੇ ਉਹਨੂੰ ਚਕਾਇਆ ਜਾਵੇ ਵਿੱਚੋਂ ਇਹੜੇ ਪੁਲ ਦੇ ਮੂਰੇ ਡਰੇ ਹਾਂਜੀ ਇੱਕ ਇਹ ਪੁਲ ਸਾਡਾ ਨੀਵਾ ਜੀ ਬਹੁਤ ਜ਼ਿਆਦਾ ਹੈ ਇਹ ਕਿ ਸਾਡਾ ਪੁਲ ਵੀ ਬਹੁਤ ਨੀਵਾ ਹੈ ਇਹ ਉੱਚਾ ਹੋ ਜੇ ਤਾਂ ਪਾਣੀ ਹੋਰ ਵੀ ਤੇਜ਼ ਲੰਘ ਸਕਦਾ ਹੈ ਤੇ ਬਾਕੀ ਸਾਰ ਅੱਗੇ ਜਾ ਕੇ ਦੇਖੋ ਡਾੜੇ ਬਹੁਤ ਨੇ ਵੀ ਪਹਾੜ ਬਣੇ ਪਏ ਨੇ ਵਿੱਚ ਇਹਦੇ ਉਹ ਪਾਣੀਆਂ ਨੂੰ ਪਿੱਛੇ ਡਾਬ ਲਾ ਕੇ ਖੇਤਾਂ 'ਚ ਵੜ ਦਿੰਦੇ ਆ ਤੇ ਕੋਈ ਸਾਡੇ ਇੱਥੇ ਅਸੀਂ ਤੁੰਗਾ ਏ ਹਸਨਪੁਰ ਦਾ ਇਹ ਪੁਲਾ ਖੇਚੋਏ ਦੇ ਸਰੰਦ ਚੋਏ ਦੇ ਅਸੀਂ ਪੁਲ ਤੇ ਖੜਿਆ ਇੱਥੇ ਪਹਿਲੀ ਬਰਸਾਤ ਹੁਣ ਪ੍ਰੀ ਮੌਨਸੂਨ ਦੀ ਹੋਈ ਆ ਇਹ ਪਹਿਲੀ ਵਾਰਸ ਦੇ ਵਿੱਚ ਹੀ ਇਹ ਪੁਲ ਸਾਰੇ ਖੁੱਲ ਗਏ ਜਿਹੜੇ ਸਾਹ ওভারਫਲੋ ਇਹ ਪਹਿਲੀ ਵਾਰ ਚੇ ਹੋ ਗਿਆ ਇਹਦੇ ਵਿੱਚ ਹਜ਼ਾਰਾਂ ਹੀ ਦਰਖਤ ਗਰਿਆ ਪਿਆ ਸਰਾਂ ਦੇ ਚੋ ਦੇ ਵਿੱਚ ਇਹਦੀ ਕੋਈ ਸਫਾਈ ਨਹੀਂ ਕਰ ਰਿਹਾ ਪ੍ਰਸ਼ਾਸਨ ਪਿਛਲੇ ਲੰਮੇ ਸਮੇਂ ਤੋਂ ਵੀ 33 ਸਾਲ ਹੋ ਗਏ ਇਹਦੀ ਸਫਾਈ ਹੋਈ ਨੂੰ 93 ਦੇ ਵਿੱਚ ਸਫਾਈ ਹੋਈ ਸੀ ਉਸ ਤੋਂ ਬਾਅਦ ਮੁੜ ਕੇ ਕਿਸੇ ਵੀ ਸਰਕਾਰ ਨੇ ਕੋਈ ਇਹਦੀ ਸਫਾਈ ਨਹੀਂ ਕਰਾਈ ਹਰੇਕ ਵਾਰ ਜਦੋਂ ਵੀ ਸਾਡੇ ਫਸਲਾਂ ਮਰ ਜਾਂਦੇ ਨੇ ਫਿਰ ਮੁਆਵਜ਼ੇ ਦੇਣ ਜਰੂਰ ਆ ਜਾਂਦੇ ਨੇ ਕਿਸੇ ਨੂੰ ਦੇਤਾ ਕਿਸੇ ਕੋਈ ਰਹਿ ਗਿਆ ਬਾਕੀ ਮੜਾ ਮੋਟਾ ਜੇ ਉਹੀ ਪੈਸਾ ਇਹ ਫੰਡਾਂ ਦਾ ਇਹ ਨੂੰ ਪਟਾਇਆ ਜਾਵੇ ਇਹਦੇ ਦਰਖਤ ਚਕਾਏ ਜਾਣ ਸਫਾਈ ਕੀਤੀ ਜਾਵੇ ਬੇਲਾਦ ਕਢਾਏ ਜਾਵੇ ਤਾਂ ਬਹੁਤ ਜਿਵੇਂ ਕਿਸਾਨਾਂ ਦਾ ਇਥੋਂ ਜਿਹੜਾ ਨੁਕਸਾਨ ਆ ਉਹ ਬਚ ਸਕਦਾ ਕਿੰਨੇ ਪਿੰਡਾਂ ਨੂੰ ਇਹ ਜਿਹੜਾ ਚੋਆ ਮਾਰ ਕਰਦਾ ਹੈ ਇਹ ਸਾਡੇ ਘਟੋ ਘਟ ਜੀ ਦਰਜਣ ਪਿੰਡ ਨੇ ਇਹ ਜਿਹੜੇ ਇਥੋਂ ਲੈ ਕੇ ਸਮਝ ਲਓ ਸ੍ਰੰਦ ਚੋ ਇਹ ਜਿੱਥੋਂ ਚੱਲਦਾ ਸੈਫਨ ਤੋਂ ਘੋੜੇ ਪੁਲ ਤੋਂ ਲੈ ਕੇ ਅੱਗੇ ਕੌਲ ਢਿੰਗੀ ਦਾ ਹੁੰਦਾ ਹੋਇਆ ਤੁੰਗਾ ਸਿਟਾਲਾ ਅੱਚਲ ਹਸਨਪੁਰ ਜਿੱਨੇ ਪਿੰਡ ਪੈਂਦੇ ਨੇ ਆਲੇ-ਦਾਲੇ ਸਾਰਿਆਂ ਦਾ ਰਕਬਾ ਇਹ ਬਹੁਤ ਜ਼ਿਆਦਾ ਏਰੀਆ ਦੇ ਵਿੱਚ ਮਾਰ ਲੰਦਾ ਬਿਲਕੁਲ ਨਹੀਂ ਜੀ ਉਹ ਖਾੜ ਦਿਖਾ ਦਣ ਜੀ ਕਦੋਂ ਸਫਾਈ ਹੋਈ ਆ ਕਿਸੇ ਰਕਾਰ ਦੇ ਵਿੱਚ ਦੱਸਣ ਵੀ ਕਦੋਂ ਸਫਾਈ ਹੋਈ ਆ ਇੱਕ ਸਾਡੇ ਮੋਹਲ ਗੁਵਾਰਾ ਜਿਹੜਾ ਡਰੇਨ ਪੈਂਦੀ ਆ ਅਜੇ ਉਹਦੀ ਤਾਂ ਇੱਕਾ ਦੁੱਕਾ ਵਾਰੀ ਸਫਾਈ ਮਾੜੀ ਮੋਟੀ ਹੋ ਜਾਂਦੀ ਆ ਇਹਦੀ ਤਾਂ ਸਰੰਦ ਚੌਦੀ ਤਾਂ ਹੋਈ ਹੋ ਨਹੀਂ ਹੁਣ ਕੀ ਮੰਗ ਕਰਦੇ ਹੁਣ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਜੀ ਸਰਕਾਰ ਤੋਂ ਵੀ ਇਹਦੀ ਸਫਾਈ ਕੀਤੀ ਜਾਵੇ ਨਹੀਂ ਐਤਕੀ ਫਸਲਾਂ ਸਾਡੀਆਂ ਫੇਰ ਬਰਬਾਦ ਨੇ ਵੇ ਕੋਈ ਨਾ ਕੋਈ ਕੰਮ ਸੇ ਕੰਮ ਤੇ ਦਰਖਤ ਤਾ ਕੇ ਕੋਈ ਆ ਕੇ ਅਫਸਰ ਦੇਖੇ ਆ ਕੇ ਕਿੰਨੇ ਕਿੰਨੇ ਦਰਖਤ ਇਹਦੇ ਵਿੱਚ ਪਏ ਨੇ ਕਿੰਨਾ ਕੁ ਨੁਕਸਾਨ ਹੋਇਆ ਸੀ ਪਹਿਲਾਂ ਜਦੋਂ ਪਾਣੀ ਆਇਆ ਪਹਿਲਾਂ ਸਾਡਾ ਬਹੁਤ ਹਜ਼ਾਰਾਂ ਏਕੜ ਦਾ ਇਥੇ ਰਕਬਾ ਸੀ ਜਿਹੜਾ ਖਤਮ ਹੋ ਗਿਆ ਸੀ ਇੱਕ ਵਾਰ ਹੀ ਨਹੀਂ ਹੋਇਆ ਜੀ ਸਾਡਾ ਪੰਜ ਸੱਤ ਵਾਰੀ ਸਾਡਾ ਜਿੰਦੇ ਵੀ ਹਰੇਕ ਵਾਰੀ ਆਉਂਦਾ ਖੜਾ ਇਹ ਆਲੇ-ਦਾਲੇ ਏਰੀਆ ਸਾਰੇ ਪਿੰਡਾਂ ਦਾ ਜਿਵੇਂ ਅੱਚੜ ਦਾ ਹਸਨਪੁਰ ਦਾ ਤੁੰਗਾ ਦਾ ਚੱਠੇ ਸਾਤੋਹੜੀ ਲੱਦਾਹੜੀ ਸਿੱਟਾ ਸਾਰੇ ਜਿੰਨੇ ਸਾਰਾ ਰਕਬਾ ਆਲੇ-ਦਾਲੇ ਦੋਨੇ ਪਾਸੇ ਨੂੰ ਇਹ 5-5 ਸਾਰ 4-4 ਕਿਲੋਮੀਟਰ ਦਾ ਏਰੀਆ ਸਾਰਾ ਲੈ ਜਾਂਦਾ ਹੈ। ਸਮੱਸਿਆ ਤਾਂ ਜੀ ਸਾਨੂੰ ਹਰ ਇੱਕ ਸਾਲ ਹੀ ਆਉਂਦੀ ਹੈ ਇਹ। ਕੋਈ ਪਹਿਲੀ ਵਾਰ ਨਹੀਂ ਆਈ ਹੈਗੀ ਹਰ ਇੱਕ ਸਾਲ ਥੋੜਾ ਜਿਹਾ ਮੀਂਹ ਪੈਂਦਾ ਜਦੋਂ ਚੋਆ ਓਵਰਫਲੋ ਹੋ ਜਾਂਦਾ ਜੀ। ਪਿਛਲੀ ਵਾਰੀ ਵੀ ਸਾਡੀ ਫਸਲ ਮਰੀ ਔਰੇ ਸਾਰੀ ਤੇ ਅੱਜ ਦੀ ਫੇਰ ਆ ਉਹ ਦੇਖ ਲਓ ਖੇਤਾਂ ਦੇ ਵਿੱਚ ਪਾਣੀ ਬੜਿਆ ਫਿਰਦਾ ਫੇਰ। ਥੋੜਾ ਜਿਹਾ ਮੀਂਹ ਪਿਆ ਦੀ ਹਜ ਸਫਾਈ ਹੋਈ ਸੀ ਜੀ ਦੀ 1993 ਚ ਇਹਦੀ ਸਫਾਈ ਹੋਈ ਸੀ ਉਸ ਤੋਂ ਬਾਅਦ ਕੋਈ ਇਹਦੀ ਸਫਾਈ ਨਹੀਂ ਹੋਈ ਹੈਗੀ ਦਰਖਤ ਗਰੇ ਪਏ ਨੇ ਬੰਦ ਹੋਇਆ ਪਿਆ ਸਾਰਾ ਮੌਸਮ ਵਿਭਾਗ ਨੇ ਤਾਂ ਅਲਰਟ ਕੀਤਾ ਕਿ ਹਜੇ ਆਉਣ ਵਾਲੇ 1993 ਦੀ ਹੋਈ ਵੀ ਹੈ ਉਸ ਤੋਂ ਬਾਅਦ ਕੋਈ ਸਫਾਈ ਨਹੀਂ ਹੋਈ ਕਿੱਚ ਕੀ ਨਾਲ ਕੀ ਕੀ ਆ ਰਿਹਾ ਪਾਣੀ ਦੇ ਨਾਲ ਕੀ ਕੀ ਆ ਰਿਹਾ ਪਾਣੀ ਦੇ ਮਾ ਗੰਦੀ ਬੂਟੀ ਆ ਰਹੀ ਹੈ ਜੀ ਦਰਖਤ ਕੰਡੇ-ਕੁੰਡੇ ਬੇਲਾਂ ਬਹੁਤ ਕੁਸ ਆ ਰਹੀ ਜੀ ਜਿਹੜੇ ਆਪਣੇ ਬੋਰ ਨੇ ਜੀ ਇਹ ਖੇਤਾਂ ਵਾਲੇ ਉਹਨਾਂ ਚ ਤਕਰੀਬਨ ਸਾਰਿਆਂ ਚ ਪਾਣੀ ਪੈ ਗਿਆ ਜੀ ਇਹ ਗੰਦਾ ਉਹਨਾਂ ਚ ਹੁਣ ਜਦੋਂ ਤੁਸੀਂ ਪਾਣੀ ਮੋਟਰ ਚੱਲੂ ਤੁਸੀਂ ਪਾਣੀ ਪੀ ਕੇ ਦੇਖੋ ਉਹਦੇ ਚ ਸਮੈਲ ਆਉਂਦੀ ਹੈ ਜੀ ਗੰਦੀ ਉਹ ਅੱਧੇ ਤੋਂ ਜ਼ਿਆਦਾ ਬੋਰ ਤਕਰੀਬਨ ਖੜ ਚੁੱਕੇ ਨੇ ਜੀ ਸਾਨੂੰ ਹੁਣ ਨਵੇਂ ਬੋਰ ਕਰਾਉਣੇ ਪੈਗੇ ਜੀ ਇਸੇ ਇਸ ਚੀਜ਼ ਪਿੱਛੇ ਅੱਛਾ ਹੁਣ ਪ੍ਰਸ਼ਾਸਨ ਇਸ ਚੀਜ਼ ਤੇ ਕੋਈ ਗੌਰ ਨਹੀਂ ਕਰ ਰਿਹਾ ਜੀ ਐਂਡ ਤੇ ਆ ਕੇ ਜਦੋਂ ਸਾਡੀਆਂ ਫਸਲਾਂ ਮਰ ਜਾਂਦੀਆਂ ਨੇ ਫੇਰ ਆ ਕੇ ਬਥੇਰਾ ਕਹਿੰਦੇ ਨੇ ਜੀ ਪਹਿਲਾਂ ਨਹੀਂ ਤੁਸੀਂ ਦੱਸਿਆ ਹੁਣ ਜਦੋਂ ਅਸੀਂ ਪਹਿਲਾਂ ਕਹਿ ਰਹੇ ਹਾਂ ਰਿਕੁਐਸਟ ਕਰ ਰਹੇ ਹਾਂ ਕੋਈ ਸੁਣ ਨਹੀਂ ਰਹੀ ਸਾਡੀ ਅਸੀਂ ਫੋਰੈਸਟ ਵਿਭਾਗ ਕੋਲੇ ਗਏ ਤੇ ਜੀ ਅਸੀਂ ਨਾਲ ਉਹ ਕਿਹਾ ਜੀ ਡਰਾਕਟਾਂ ਦੇ ਚੱਕ ਲੋ ਉਹ ਡਰੇਵੇਂ ਭਾਗ ਵਾਲੇ ਤੇ ਸਿੱਟੀ ਜਾਂਦੇ ਨੇ ਕਹਿੰਦੇ ਜੀ ਉਹ ਚੱਕਣਗੇ ਡਰੇਵੇਂ ਭਾਗ ਵਾਲੇ ਕਹਿੰਦੇ ਜੀ ਇਹ ਉਹਨਾਂ ਦੀ ਜ਼ਿੰਮੇਵਾਰੀ ਹੈ ਦੇਖੋ ਕੀ ਸਰਾਤ ਤਪਾ ਕਰਾਈ ਨਹੀਂ ਹੋਈ ਜਦ ਡਰਾਕਟ ਤੁਸੀਂ ਇਥੋਂ ਵਿੱਚੋਂ ਚੱਕ ਲੈ ਫਿਰ ਪਰਚਾ ਦਾ ਫਿਰ ਬੇਸਾਕੇ ਦੇ ਪਰਚਾ ਕਰ ਦਿੰਦੇ ਨੇ ਸਾਨੂੰ ਕਹਿੰਦੇ ਤੁਸੀਂ ਆਪਣੇ ਆਪ ਬਾਹਰ ਕੱਢ ਦੋ ਪਰ ਅਸੀਂ ਆਪਣੇ ਆਪ ਬਾਹਰ ਕੱਢ ਨਹੀਂ ਸਕਦੇ ਜੀ ਕਿਉਂਕਿ ਫੇਰ ਸਾਡੇ ਤੇ ਪਰਚਾ ਕਰਦੇ ਨੇ ਪਿਛਲੇ ਸਾਲ ਵੀ ਨੁਕਸਾਨ ਹੋਇਆ ਫਸਲਾਂ ਦਾ ਜਦੋਂ ਭਾਰੀ ਬਾਰਸ਼ ਆਈ ਹਾਂ ਜੀ ਬਹੁਤ ਨੁਕਸਾਨ ਹੋਇਆ ਜੀ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ ਜੀ ਬਹੁਤ ਕਿੰਨੇ ਪਿੰਡਾਂ ਤੱਕ ਮਾਰ ਕਰਦਾ ਹੈ ਇਹੇ ਜੀ ਆ ਲਵੇ ਛਿੰਟਾ ਵਾਲਾ ਤੁੰਗਾ ਹਸਨਪੁਰ ਤੇ ਅਲੀਪੁਰ ਇਹਨਾਂ ਪਿੰਡਾਂ ਦੇ ਵਿੱਚ ਜਾ ਕੇ ਸਾਰੇ ਬਾਹਰ ਨਿਕਲ ਜਾਂਦਾ ਚੋਆ ਇੱਥੋਂ ਹੁਣ ਤੁਹਾਡੀ ਕੀ ਮੰਗ ਹੈ ਜੀ ਹੁਣ ਸਾਡੀ ਮੰਗ ਹੈ ਜੀ ਜਿਹੜੇ ਦਰਖਤ ਨੇ ਮੌਕੇ ਤੇ ਹੁਣ ਇਹ ਬਾਹਰ ਕੱਢੇ ਜਾਣ ਬਹੁਤ ਜ਼ਿਆਦਾ ਦਰਖਤ ਵਿੱਚ ਪਿਆਏਗਾ ਤੇ ਸਫਾਈ ਜੇ ਕਰ ਸਕਦੇ ਨੇ ਤਾਂ ਹੁਣ ਕਰ ਦੇਣ ਕਿਉਂਕਿ ਹੁਣ ਫੇਰ ਮੌਸਮ ਦਾ ਬਾਤ ਦਾ ਟਾਈਮ ਸ਼ੁਰੂ ਹੋ ਗਿਆ ਛੋਟੀਆਂ ਮਸ਼ੀਨਾਂ ਇੱਥੇ ਕੰਮ ਨਹੀਂ ਕਰਦੀਆਂ ਜੀ ਵੱਡੀ ਮਸ਼ੀਨ ਦਾ ਕੰਮ ਹੈ ਇਹ ਇਹ ਸਮੱਸਿਆ ਤਾਂ ਜੀ ਬਹੁਤ ਜ਼ਿਆਦਾ ਪੁਰਾਣੀ ਆ 993 ਤੋਂ ਬਾਅਦ ਜਿਹੜਾ ਇਹ ਚੋਆ ਸਰੰਦ ਚੋਆ ਇਹਦੀ ਕਦੇ ਵੀ ਸਫਾਈ ਨਹੀਂ ਹੋਈ ਤੇ ਕਨਾਲ ਸਾਡੇ ਮੋਲਗੋੜਾ ਡਰੇਨ ਆਉਂਦਾ ਇਹ ਦੋਨੇ ਆ ਕੇ ਉਰੇ ਇਕੱਠੇ ਹੁੰਦੇ ਆ ਸਾਡੇ ਪਿੰਡਾਂ 'ਕੇ ਤੇ ਦੋਨੇ ਇਕੱਠੇ ਹੁੰਦੇ ਆ ਬਹੁਤ ਭਾਰੀ ਵੱਡੇ ਪੱਧਰ ਤੇ ਨੁਕਸਾਨ ਹੁੰਦਾ ਇਸ ਵਾਰ ਤਾਂ ਉਹ ਮੋਲਗੋੜਾ ਡਰੇਨ ਦੀ ਵੀ ਸਫਾਈ ਨਹੀਂ ਹੋਈ ਤੇ ਲੋਕਾਂ ਦੀ ਮੰਗ ਬਿਲਕੁਲ ਜਾਇਜ਼ ਆ ਅਸੀਂ ਵੀ ਐਮਐਲਏ ਸਾਹਿਬ ਦੇ ਧਿਆਨ ਵਿੱਚ ਲਿਆਂਦਾ ਉਹ ਜਲਦੀ ਉਹ ਕਹਿੰਦੇ ਨੇ ਵੀ ਅਸੀਂ ਮਸ਼ੀਨ ਸਰਕਾਰੀ ਲਵਾ ਕੇ ਜਲਦੀ ਸਫਾਈ ਕਰਾਵਾਂਗੇ ਐਮਐਲਏ ਸਾਹਿਬ ਨਾਲ ਮੇਰੀ ਗੱਲ ਹੋਈ ਆ ਐਸਡੀ ਸਾਹਿਬ ਨਾਲ ਵੀ ਗੱਲ ਹੋਈ ਆ ਅਸਲੀ ਸਾਹਿਬ ਕਹਿੰਦੇ ਵੀ ਇਹਦੀ ਚਰੰਦ ਚੋਹ ਦੀ ਸਫਾਈ ਲੇਕਿਨ ਉਹ ਕਾਗਜ਼ਾਂ 'ਚ ਹੁੰਦੀ ਰਹੀ ਹੋਊਗੀ ਕਦੇ ਨਹੀਂ ਹੋਈ ਇਹ ਸਾਡੇ ਮੇਰੀ ਸੁਰਤਤ 'ਚ 9693 'ਚ ਮੈਂ ਉਸ ਟਾਈਮ ਵੀ ਮੇਰੀ 14-15 ਸਾਲ ਦੀ ਉਮਰ ਸੀ ਉਸ ਟਾਈਮ ਤੋਂ ਬਾਅਦ ਮੈਂ ਕਦੇ ਹੋਰ ਸਪਾਈ ਹੁੰਦੀ ਦੇਖੀ